ਉਹਨਾਂ ਨੂੰ ਮਿਟਾਉਣ ਲਈ ਆਇਆ ਹੈ। ਇੱਕ ਜਗ੍ਹਾ ਆਪਣੇ ਆਉਣ ਦਾ ਕਾਰਨ, ਅਵਤਾਰਾਂ ਦੇ ਪ੍ਰਗਟ ਹੋਣ ਦਾ ਕਾਰਨ ਵੀ ਉਹਨਾਂ ਬਿਆਨ ਕੀਤਾ, ਜਬ ਜਬ ਹੋਤ ਅਰਿਸ਼ਟ ਅਪਾਰਾ, ਤਬ ਤਬ ਦੇਹ ਧਰਤ ਅਵਤਾਰਾ। ਅਰਿਸ਼ਟ ਟਾਇਰੈਂਟਸ ਨੂੰ ਕਹਿੰਦੇ ਨੇ, ਪਾਪੀਆਂ ਨੂੰ। ਜਿਵੇਂ ਜਿਵੇਂ ਪਾਪੀ ਵਧਦੇ ਨੇ ਤਿਵੇਂ ਤਿਵੇਂ ਅਵਤਾਰਾਂ ਦਾ ਆਗਾਜ਼ ਹੁੰਦਾ ਹੈ। ਗੁਰਦੇਵ ਕਹਿੰਦੇ ਮੇਰੇ ਆਉਣ ਦਾ ਕਾਰਨ ਇਹ ਹੀ ਹੈ। ਜਦੋਂ ਕਲਗੀਧਰ ਪਾਤਸ਼ਾਹ ਦੀ ਬਾਣੀ ਪੜ੍ਹਦੇ ਆਂ, ਉਹ ਪ੍ਰੇਮ ਰਸੀ ਮੂਰਤ ਹੈ। ਜਦੋਂ ਹੋਲੇ ਮਹੱਲੇ ਵਰਗੇ ਤਿਉਹਾਰਾਂ ਵੱਲ ਤੱਕਦੇ ਆਂ, ਉੱਥੇ ਤਲਵਾਰ ਦੀ ਗੱਲ ਚੱਲਦੀ ਹੈ। ਗੁਰਦੇਵ ਦੀ ਜਿਹੜੀ ਬਾਣੀ ਹੈ ਉਹਦੇ ਵਿੱਚ ਸਾਫ਼ ਇਹ ਲਿਖਿਆ ਹੈ, ਜਤਰ ਤਤਰ ਦਿਸ਼ਾ ਵਿਸਾ ਹੋਏ ਫੈਲਿਓ ਅਨੁਰਾਗ। ਹਰ ਜ਼ਰੇ ਵਿੱਚ ਪ੍ਰੇਮ ਪ੍ਰਗਟ ਹੈ, ਪ੍ਰਮਾਤਮਾ ਪ੍ਰਗਟ ਹੈ, ਹਰ ਜ਼ਰੇ ਨਾਲ ਕੁਦਰਤ ਨਾਲ ਪਾਤਸ਼ਾਹ ਪ੍ਰੇਮ ਕਰਦੇ ਨੇ। ਤੂੰ ਤਲਵਾਰ ਕਿਉਂ ਚੁੱਕਣੀ ਪੈ ਗਈ? ਹੋਲੇ ਮਹੱਲੇ ਦਾ ਆਗਾਜ਼ ਕਿਉਂ ਕਰਨਾ ਪੈ ਗਿਆ? ਮੁਗਲਿਆ ਸਲਤਨਤ ਜ਼ੁਲਮ ਕਰਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮਹਿ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦੀਆ। ਸਨਾਤਨ ਮਤ ਨੂੰ ਜੰਜੂ ਨੂੰ ਰੱਖਿਆ ਗੁਰਦੇਵ ਨੇ। ਸ਼ਹਾਦਤ ਹੋਈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਮੈਨੂੰ ਲਾਚਾਰ ਹੋ ਕੇ ਸ਼ਸਤਰ ਚੁੱਕਣੇ ਪੈ ਗਏ। ਬਲਾਚਾਰਗੀ ਦਰਮਿਆਂ ਆਮਦਮ, ਬਾ ਤਦਬੀਰ ਤੀਰੋ ਤੁਫੰਗ ਆਮਦਮ। ਮੈਂ ਲਾਚਾਰ ਹੋ ਕੇ ਹਥਿਆਰ ਚੁੱਕੇ, ਸ਼ੌਂਕ ਨਾਲ ਨਹੀਂ ਚੁੱਕੇ। ਜ਼ੁਲਮ ਨੂੰ ਰੋਕਣ ਲਈ ਹਥਿਆਰ ਚੁੱਕੇ ਨੇ, ਜ਼ੁਲਮ ਕਰਨ ਲਈ ਹਥਿਆਰ ਨਹੀਂ ਚੁੱਕੇ। ਤੋ ਆਪਾਂ ਜਿਹੜੀਆਂ ਕਿਰਪਾਨਾਂ ਪਾਈਆਂ, ਇਹ ਇਹ ਲੋਕਾਂ ਦਾ ਢਿੱਡ ਪਾੜਨ ਲਈ ਨਹੀਂ ਪਾਈਆਂ, ਇਹ ਸੈਲਫ ਡਿਫੈਂਸ ਲਈ ਨੇ, ਗਊ ਗਰੀਬ ਦੀ ਰੱਖਿਆ ਲਈ ਨੇ। ਤਾਂ ਹੀ ਚੌਦਾਂ ਜੰਗਾਂ ਦਰਮਿਆਨ ਕਲਗੀਧਰ ਪਾਤਸ਼ਾਹ ਨੇ ਕਦੇ ਪਹਿਲ ਨਹੀਂ ਕੀਤੀ। ਕਹਿੰਦੇ ਔਰੰਗਜ਼ੇਬ ਪਹਿਲ ਤੂੰ ਕੀਤੀ ਹੈ ਕਿ ਪੈਮਾ ਸ਼ਿਕਨ ਬੇਦ ਰੰਗ ਆਮਦਨ, ਮਾਇਆ ਤੇਗ ਤੀਰੋ ਤੁਫੰਗ ਆਮਦਮ। ਤੇਰੀ ਫੌਜ ਕਾਲਾ ਲਿਬਾਸ ਪਾ ਕੇ ਪੈਮਾ ਸ਼ਿਕਨ ਹੋਈ, ਵਾਅਦੇ ਤੋੜ ਕੇ ਮੈਨੂੰ ਘੇਰਾ ਪਾਇਆ, ਹਮਲਾ ਕੀਤਾ, ਮੈਂ ਫਿਰ ਹਥਿਆਰ ਚੁੱਕੇ ਨੇ। ਹੁਣ ਜ਼ੁਲਮ ਬੜਾ ਕੀਤਾ ਇਹਨਾਂ ਲੋਕਾਂ ਨੇ, ਗੁਰਦੇਵ ਨੇ ਹਥਿਆਰ ਉਠਾ ਲਏ। ਕੰਡਿਆਂ ਨਾਲ ਟਕਰਾਉਣ ਲਈ ਕੰਡੇ ਬਣਨਾ ਪੈਂਦਾ ਹੈ, ਜੇ ਫੁੱਲ ਬਣੇ ਰਹੋਗੇ ਤੇ ਵਿੰਨੇ ਜਾਓਗੇ। ਗਊਆਂ ਸ਼ੇਰ ਨਾਲ ਨਹੀਂ ਲੜ ਸਕਦੀਆਂ, ਮਿਟਾ ਦਿੱਤੀਆਂ ਜਾਣਗੀਆਂ, ਝੁੰਡਾਂ ਦੇ ਝੁੰਡ ਖਤਮ ਹੋਣਗੇ, ਸ਼ੇਰ ਬਣਨਾ ਪੈਂਦਾ ਹੈ।
ਹੁਣ ਗੁਰਦੇਵ ਤੇ ਸਰਬ ਸ਼ਕਤੀਮਾਨ ਨੇ, ਉਹਨਾਂ ਨੂੰ ਤੇ ਇਧਰੋਂ ਉਧਰੋਂ ਨਾ ਗੱਤਕਾ, ਨਾ ਤਲਵਾਰਬਾਜ਼ੀ, ਨਾ ਸ਼ਸਤਰ, ਨਾ ਸ਼ਾਸਤਰ ਵਿੱਦਿਆ ਸਿੱਖਣ ਦੀ ਲੋੜ ਨਹੀਂ ਹੈ। ਇਹ ਤੇ ਇਤਿਹਾਸਕਾਰਾਂ ਨੇ ਵੈਸੇ ਹੀ ਗੁਰਮੁਖਾਂ ਨੂੰ ਮਾਣ ਦੇਣ ਲਈ ਲਿਖਤਾ, ਫਲਾਨੇ ਕੋਲੋਂ ਵਿੱਦਿਆ ਲਈ ਜੀ, ਢਮਕਾਨੇ ਕੋਲੋਂ ਗੱਤਕਾ ਸਿੱਖਿਆ। ਜੇ ਉਹਨੂੰ ਸਿੱਖਣਾ ਪਿਆ ਤੇ ਫਿਰ ਉਹ ਸਤਿਗੁਰੂ ਕਾਹਦਾ ਹੈ? ਉਹ ਸਿਖਾਉਣ ਆਇਆ ਹੈ। ਔਰ ਗੁਰੂ ਗ੍ਰੰਥ ਸਾਹਿਬ ਵਿੱਚ ਉਹਨੂੰ ਕਰਤਾ ਲਿਖਿਆ ਹੈ, ਗੁਰ ਕਰਤਾ, ਗੁਰ ਕਰਨਹਾਰ। Guru is the creator, Guru is the doer. ਖੁਦਾ ਨੂੰ ਕਿਸੇ ਕੋਲੋਂ ਸਿੱਖਣਾ ਨਹੀਂ ਪੈਂਦਾ। ਉਹ ਸਾਡੇ ਵਰਗਾ ਨਹੀਂ ਹੈ ਵੀ ਉਹਨੂੰ ਵਿੱਦਿਆ ਸਿੱਖਣੀ ਪੈ ਗਈ। ਮੁੰਸ਼ੀ ਵੀਰ ਮੁਹੰਮਦ ਵਰਗਿਆਂ ਨੂੰ ਫਾਰਸੀ ਦੀਆਂ ਆਇਤਾਂ ਗਲੂਏ ਚੋਂ ਪ੍ਰਗਟ ਕਰਕੇ ਛੇਆਂ ਵਰਿਆਂ ਦੀ ਉਮਰ ਵਿੱਚ ਕਲਗੀਧਰ ਨੇ ਸੁਣਾਈਆਂ। ਕਾਫ ਗਾਫ ਸਿਖਾਉਣ ਲੱਗਾ ਮੁੰਸ਼ੀ ਚਰਨਾਂ ਤੇ ਡੰਡੌਤ ਕਰ ਗਿਆ ਵੀ ਇਹਨੂੰ ਕੌਣ ਪੜ੍ਹਾਵੇ ਤੇ ਪੜ੍ਹਾਉਣ ਆਇਆ ਹੈ। ਗੁਰੂ ਗੋਬਿੰਦ ਸਿੰਘ ਦਾ ਰੁਤਬਾ ਵੱਖਰਾ ਹੈ। ਨਾ ਇਸ ਰੂਹੇ ਜ਼ਮੀਨ ਤੇ ਕੋਈ ਚੰਮ ਦਾ ਲਿਫਾਫਾ ਉਹਦੇ ਵਰਗਾ ਹੋਇਆ, ਚਾਹੇ ਕੋਈ ਗੁਰੂ ਹੈ, ਪੀਰ ਹੈ, ਕੋਈ ਭਗਵਾਨ ਹੈ, ਕੋਈ ਅਵਤਾਰ ਹੈ, ਕੋਈ ਰਹਿਬਰ ਹੈ, ਨਾ ਕੋਈ ਉਹਦੇ ਵਰਗਾ ਹੋ ਸਕਦਾ ਹੈ। ਤੋ ਇਹ ਭੁਲੇਖਾ ਕੱਢ ਦਿਓ ਵੀ ਉਹਨੂੰ ਜੰਗਜੂ ਕਿਰਿਆ ਵਿੱਚ ਅਭਿਆਸ ਕਰਨਾ ਪਿਆ। ਸਾਨੂੰ ਅਭਿਆਸ ਕਰਾਉਣ ਲਈ ਹੋਲੇ ਮਹੱਲੇ ਦਾ ਆਗਾਜ਼ ਕੀਤਾ ਗਿਆ ਹੈ। ਹੋਲਾ ਹਮਲੇ ਨੂੰ ਕਹਿੰਦੇ ਨੇ, ਮਹੱਲਾ ਜਾਏ ਹਮਲੇ ਨੂੰ ਕਹਿੰਦੇ ਨੇ, ਦੋਨੋਂ ਪਰਸ਼ੀਅਨ ਦੇ ਲਫ਼ਜ਼ ਨੇ। ਹੋਲਾ ਹਮਲਾ ਕਰਨ ਨੂੰ ਕਹਿ ਦਿੱਤਾ ਜਾਂਦਾ ਹੈ, ਮਹੱਲਾ ਅਰਬੀ ਵਿੱਚ ਹਲੂਲ ਦੀ ਜਗ੍ਹਾ, ਟਿਕਾਣਾ, ਜਿੱਥੇ ਟਿਕਾਣਾ ਕੀਤਾ ਜਾਵੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਖਾਲਸੇ ਨੂੰ ਸ਼ਸਤਰ ਵਿੱਦਿਆ ਵਿੱਚ, ਯੁੱਧ ਕਲਾ ਦੇ ਵਿੱਚ ਨਿਪੁੰਨ ਕਰਨ ਦੇ ਲਈ ਕਿਲਾ ਹੋਲਗੜ੍ਹ ਤੋਂ ਸਤਾਰਾਂ ਸੌ ਸਤਵੰਜਾ ਬਿਕਰਮੀ ਸੰਮਤ ਚੇਤ ਵਦੀ ਇੱਕ ਨੂੰ ਹੋਲੇ ਮਹੱਲੇ ਦਾ ਆਗਾਜ਼ ਕੀਤਾ। ਪ੍ਰਧਾਨ ਸਿੰਘਾਂ ਦੇ ਦੋ ਦਲ ਬਣਾ ਲੈਣੇ, ਹੁਣ ਉਹਨਾਂ ਦੇ ਵਿੱਚ ਇੱਕ ਇੱਕ ਆਗੂ ਚੁਣ ਲੈਣਾ, ਇੱਕ ਜਗ੍ਹਾ ਮਹੱਲਾ ਮੁਕਰਰ ਕਰਨਾ, ਇੱਕ ਕਿਲਾ ਮੁਕਰਰ ਕਰਨਾ, ਇੱਕ ਟਿੱਬੀ ਨੂੰ ਮੁਕਰਰ ਕਰਨਾ ਵੀ ਦੇਖਦੇ ਆ ਯੁੱਧ ਕਲਾ ਦੇ ਵਿੱਚ ਮਹਾਰਤ ਕਿਸ ਨੂੰ ਹਾਸਲ ਹੈ, ਕਿਹੜਾ ਇਸ ਟਿੱਬੀ ਨੂੰ ਜਿੱਤੇਗਾ, ਕਿਹੜਾ ਇਸ ਕਿਲੇ ਨੂੰ ਜਿੱਤੇਗਾ, ਕਿਹੜਾ ਮੁਕਰਰ ਥਾਂ ਤੇ ਕਬਜ਼ਾ ਕਰੇਗਾ, ਹਲੂਲ ਦੀ ਜਗ੍ਹਾ ਨੂੰ ਮੱਲੇਗਾ। ਤੋ ਦੋਵਾਂ ਦਲਾਂ ਨੇ ਆਪਸ ਦੇ ਵਿੱਚ ਯੁੱਧ ਕਰਨਾ ਹੈ, ਕਰਤੱਵ ਦਿਖਾਉਣੇ ਨੇ। ਤੋ ਕਲਾ ਇਸ ਤਰ੍ਹਾਂ ਦਿਖਾਉਣੀ ਹੈ ਵੀ ਸਰੀਰਕ ਤੌਰ ਤੇ ਕਿਸੇ ਦਾ ਨੁਕਸਾਨ ਨਾ ਕੀਤਾ ਜਾਵੇ। ਬਾਕੀ ਨੀਲ ਨੂਲ ਤੇ ਪੈ ਹੀ ਜਾਂਦੇ ਨੇ ਜਦੋਂ ਡਾਂਗ ਸੋਟਾ ਖੜਕਦਾ, ਆਪਾਂ ਗੱਤਕੇ 'ਚ ਵੇਖਿਆ ਹੀ ਹੈ।
ਜਿਸ ਕਿਸੇ ਨੇ ਹਲੂਲ ਦੀ ਜਗ੍ਹਾ ਤੇ ਕਬਜ਼ਾ ਕਰ ਲੈਣਾ, ਉਹਨੂੰ ਫਿਰ ਦਰਬਾਰ ਦੇ ਵਿੱਚ ਸਿਰੋਂ ਪਾਉ ਬਖਸ਼ਣਾ ਗੁਰਦੇਵ ਨੇ, ਵੀ ਤੂੰ ਕਰਤੱਵ ਦੇ ਵਿੱਚ ਕਾਮਯਾਬ ਹੋਇਆ ਹੈ। ਸਤਿਗੁਰ ਭਏ ਦਇਆਲ, ਨਾਨਕ ਦਾਸ ਨਿਹਾਲ, ਫਾਰਸੀ ਦਾ ਲਫ਼ਜ਼ ਹੈ ਨਿਹਾਲ, ਮੁਰਾਦਮੰਦ ਹੋ ਗਿਆ ਜਿਹਨੇ ਗੁਰੂ ਗੋਬਿੰਦ ਸਿੰਘ ਨੂੰ ਖੁਸ਼ ਕੀਤਾ, ਉਹਦੀਆਂ ਝੋਲੀਆਂ ਭਰ ਜਾਣੀਆਂ।